ਲੁਧਿਆਣਾ ਸ਼ਹਿਰ ਦੇ ਜਿਹੜਾ ਹੌਟ ਮਿਕਸ ਪਲਾਂਟ ਹੈਗਾ ਲੱਗਿਆ ਹੋਇਆ, ਉਹਦਾ ਜਾਇਜ਼ਾ ਲੈਣ ਆਏ ਸੀ। ਜਿਵੇਂ ਕਿ ਸਾਨੂੰ ਪਤਾ ਹੈ ਵੀ ਬਰਸਾਤਾਂ ਤੋਂ ਬਾਅਦ ਕਾਫੀ ਸੜਕਾਂ ਦੇ ਵੀ ਦਿੱਕਤ ਆਈਆਂ ਔਰ ਪੈਚ ਵਰਕ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸੋ ਲਗਾਤਾਰ ਜਿੱਦਾਂ ਹੀ ਮੌਸਮ ਥੋੜਾ ਬਦਲਾਵ ਆਇਆ, ਹੌਟ ਮਿਕਸ ਪਲਾਂਟ ਚੱਲ ਰਿਹਾ ਸੀ ਔਰ ਕਾਫੀ ਜਗ੍ਹਾ ਦੇ ਉੱਤੇ ਪੈਚ ਵਰਕ ਹੋਏ ਵੀ ਹੈ, ਜਿਸ ਤਰ੍ਹਾਂ ਕਿ ਜਗਰਾਉਂ ਪੁਲ ਦੇ ਉੱਪਰ ਮੇਨ ਦੇ ਉੱਤੇ ਉੱਥੇ ਪੈਚ ਵਰਕ ਹੋਇਆ ਆ, ਜਾਂ ਹੋਰ ਕਈ ਜਗ੍ਹਾਵਾਂ ਸੀਗੇ, ਗਿੱਲ ਰੋਡ ਦੇ ਉੱਤੇ ਪੈਚ ਵਰਕ ਹੋਇਆ, ਬਾਕੀ ਜਗ੍ਹਾਵਾਂ ਤੇ ਵੀ। ਪਰ ਦੋ ਦਿਨ ਤੋਂ ਕਾਫੀ ਦਿੱਕਤ ਆ ਰਹੀ ਸੀ ਇਸ ਹੌਟ ਮਿਕਸ ਪਲਾਂਟ ਤੇ, ਉਹ ਚੱਲ ਨਹੀਂ ਪਾ ਰਿਹਾ ਸੀ। ਸੋ ਅੱਜ ਸਰਪ੍ਰਾਈਜ਼ ਵਿਜ਼ਿਟ ਕੀਤੀ ਹੈ ਇੱਥੇ ਜਾਇਜ਼ਾ ਲੈਣ ਵਾਸਤੇ ਵੀ ਦੇਖੀਏ ਕੀ ਦਿੱਕਤ ਆ ਰਹੀ ਹੈ, ਔਰ ਹੌਟ ਮਿਕਸ ਪਲਾਂਟ ਦੀ ਜੋ ਪ੍ਰੋਬਲਮਸ ਸੀਗੀਆਂ, ਉਹ ਸਾਰੀਆਂ ਸੌਰਟ ਆਊਟ ਹੋ ਗਈਆਂ ਨੇ ਔਰ ਅੱਜ ਚੱਲ ਰਿਹਾ ਹੈ। ਔਰ ਮੈਂ ਆਸ ਕਰਦੀ ਹਾਂ ਵੀ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਵੱਖਰੇ ਵੱਖਰੇ ਜਗ੍ਹਾਵਾਂ ਤੇ ਜਿੱਥੇ ਜਿੱਥੇ ਵੀ ਜ਼ਰੂਰਤ ਹੋਗੀ, ਉੱਥੇ ਸਾਰੀ ਜਗ੍ਹਾ ਤੇ ਜਿਹੜਾ ਪੈਚ ਵਰਕ ਹੈ ਹੋ ਜਾਏਗਾ।
ਮਟੀਰੀਅਲ ਕਿਸ ਤਰ੍ਹਾਂ ਦਾ? ਮਟੀਰੀਅਲ ਨੂੰ ਬੜੀ ਪ੍ਰੋਬਲਮ ਕਈ ਵਾਰੀ ਆਉਂਦੀ।
ਜੀ ਜੀ ਵੈਸੇ ਤਾਂ ਅਸੀਂ ਚੈੱਕਅਪ ਕੀਤਾ ਹੈ, ਬਿਲਕੁਲ ਏ ਕੁਆਲਿਟੀ ਦਾ ਮਟੀਰੀਅਲ ਜਿਹੜਾ ਹੁਣ ਨਿਕਲ ਰਿਹਾ ਹੈ ਔਰ ਆਸ ਕਰਦੇ ਵੀ ਇਸ ਕੁਆਲਿਟੀ ਦਾ ਹੀ ਕੰਮ ਅੱਗੋਂ ਪਿੱਛੋਂ ਵੀ ਚੱਲਦਾ ਰਹੇਗਾ। ਸੋ ਨਿਰੰਤਰ ਬਾਰ-ਬਾਰ ਚੈਕਿੰਗ ਤੇ ਆਉਂਦੇ ਰਵਾਂਗੇ ਤਾਂ ਜੋ ਜਿਹੜਾ ਕੰਮ ਹੈ ਲੁਧਿਆਣਾ ਵਾਸੀਆਂ ਦੇ ਲਈ ਹਮੇਸ਼ਾ ਸੁਵਿਧਾਜਨਕ ਹੋਵੇ ਔਰ ਲੁਧਿਆਣਾ ਵਾਸੀਆਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆਵੇ।
ਕਿਹੜੀਆਂ ਕਿਹੜੀਆਂ ਸੜਕਾਂ ਦਾ ਅੱਜ ਇੱਥੋਂ ਮਟੀਰੀਅਲ ਜਾ ਰਿਹਾ ਵਾ?
ਜੀ, ਅੱਜ ਮੇਨ ਕੇਸਰਗੰਜ ਮੰਡੀ ਭੇਜ ਰਹੇ ਹਾਂ, ਰੇਲਵੇ ਰੋਡ ਦੇ ਉੱਪਰ ਉੱਥੇ ਜਾ ਰਿਹਾ ਹੈ ਇਹ ਲੁੱਕ ਦਾ ਪਲਾਂਟ, ਗਿੱਲ ਰੋਡ ਦੇ ਉੱਪਰ ਜ਼ਰੂਰਤ ਹੈ ਉੱਥੇ ਭੇਜ ਰਹੇ ਹਾਂ, ਔਰ ਇਸ ਤੋਂ ਇਲਾਵਾ ਵੱਖ-ਵੱਖ ਹਲਕਿਆਂ ਦੇ ਵਿੱਚ ਜਿੱਥੇ ਵੀ ਜ਼ਰੂਰਤ ਹੈਗੀ ਹੈ, ਜਿਸ ਤਰ੍ਹਾਂ ਲੋਧੀ ਕਲੱਬ ਰੋਡ ਦੇ ਉੱਤੇ ਗ੍ਰੈਂਡ ਵਾਕ ਮਾਲ ਦੇ ਕੋਲ ਥੋੜੀ ਜਿਹੀ ਜਗ੍ਹਾ ਪੈਚ ਵਰਕ ਹੋਣ ਵਾਲਾ, ਸੋ ਉਹ ਸਾਰੀਆਂ ਜਗ੍ਹਾਵਾਂ ਨੂੰ ਅੱਜ ਪ੍ਰੋਪਰਲੀ ਕਵਰ ਕੀਤਾ ਜਾਏਗਾ।
ਜਿਹਦੇ ਕਰਕੇ ਰਾਹੋਂ ਰੋਡ
ਜਦੋਂ ਨਵੀਂ ਸੜਕ ਬਣਾਈ ਜਾਂਦੀ, ਉਹਦੀ ਕਿੰਨੀ ਵੈਲਿਡਿਟੀ ਹੁੰਦੀ ਹੈ, ਕਿੰਨੇ ਟਾਈਮ ਤੱਕ ਉਹਦਾ ਰਹਿੰਦਾ ਵਾ?
ਇਹ ਡਿਪੈਂਡ ਕਰਦਾ ਵੀ ਉਹ ਕਿਸ ਤਰੀਕੇ ਦਾ ਮਟੀਰੀਅਲ ਯੂਜ਼ ਕੀਤਾ ਗਿਆ, ਉਹ ਮਟੀਰੀਅਲ ਟੂ ਮਟੀਰੀਅਲ ਜਿਹੜੀ ਹੈ ਅਲੱਗ-ਅਲੱਗ ਵੈਲਿਡਿਟੀ ਉਹਦੀ ਪਾਈ ਜਾਂਦੀ ਹੈ।
ਰਾਹੋਂ ਰੋਡ, ਕੈਲਾਸ਼ ਨਗਰ ਰੋਡ ਥੋੜ੍ਹੀ ਦਿੱਕਤ ਉੱਥੋਂ ਆਹੀ ਫਿਰ।
ਜੀ, ਰਾਹੋਂ ਰੋਡ ਤੇ ਡੇ ਵਨ ਤੇ ਹੀ ਅਸੀਂ ਪੈਚ ਵਰਕ ਕਰਾ ਦਿੱਤਾ ਸੀਗਾ, because ਉੱਥੇ ਬਹੁਤ ਦਿੱਕਤ ਆ ਰਹੀ ਸੀ। ਸੋ ਨੀਚੇ ਟਾਇਲਸ ਵਰਕ ਕਰਵਾ ਕੇ ਉੱਪਰ ਲੁੱਕ ਦਾ ਜਿਹੜਾ ਕੰਮ ਸੀ ਉਹ ਪਹਿਲੇ ਦਿਨ ਹੀ ਹੋ ਗਿਆ ਸੀਗਾ। ਸੋ ਉੱਥੇ ਉਹ ਜਿੱਥੇ ਤੱਕ ਕਾਰਪੋਰੇਸ਼ਨ ਦੀ ਹੱਦ ਹੈ ਉੱਥੇ ਤੱਕ ਕੰਪਲੀਟ ਅਪ ਹੋ ਚੁੱਕਿਆ ਹੈ। ਔਰ ਬਾਕੀ ਜਗ੍ਹਾਵਾਂ ਦੇ ਉੱਤੇ, ਚਾਹੇ ਅਸੀਂ ਸੁਭਾਸ਼ ਨਗਰ ਦੀ ਗੱਲ ਕਰੀਏ, ਟਿੱਬਾ ਰੋਡ ਤੇ ਵੀ ਪਰਸੋਂ ਰਾਤ ਨੂੰ ਜਿਹੜਾ ਕੰਮ ਸੀਗਾ ਉਹ ਤੁਸੀਂ ਦੇਖਿਆ ਹੋਣਾ ਹੈ, ਔਰ ਮੈਂ ਅੱਜ ਸਵੇਰੇ ਆਪ ਜਾਇਜ਼ਾ ਲੈ ਕੇ ਆਈ ਹਾਂ, ਬਖੂਬੀ ਉਹ ਰੋਡ ਵੀ ਬਣੀ ਹੋਈ ਹੈ ਔਰ ਜਿੱਥੇ ਕਿਤੇ ਵੀ ਜ਼ਰੂਰਤ ਹੋਏਗੀ ਨਾਲ ਦੀ ਨਾਲ ਇਹ ਪੈਚ ਵਰਕ ਉੱਥੇ ਹੁੰਦਾ ਰਹੇਗਾ।
ਦੀਵਾਲੀ ਦਾ ਮੌਕਾ ਹੈਗਾ ਵਾ, ਦੀਵਾਲੀ ਦੇ ਮੌਕੇ 'ਤੇ
ਜੀ ਬਿਲਕੁਲ, ਬਹੁਤ ਇੱਕ ਪਵਿੱਤਰ ਤਿਉਹਾਰ ਔਰ ਬਹੁਤ ਅਹਿਮ ਤਿਉਹਾਰ ਜਿਹੜਾ ਦੀਵਾਲੀ ਦਾ ਤਿਉਹਾਰ ਮੰਨਿਆ ਜਾਂਦਾ ਹੈ, ਆ ਰਿਹਾ ਹੈ। ਸੋ ਉਸ ਦੇ ਉਪਲਕਸ਼ ਦੇ ਵਿੱਚ ਅਸੀਂ ਤਾਂ ਹਮੇਸ਼ਾ ਹੀ ਕੋਸ਼ਿਸ਼ ਕਰਦੇ ਰਹੇ ਹਾਂ ਔਰ ਕਰਦੇ ਵੀ ਰਹਾਂਗੇ ਕਿ ਸ਼ਹਿਰ ਸਾਫ਼ ਸੁਥਰਾ ਹੋਵੇ, ਸੜਕਾਂ ਵਧੀਆ ਤਰੀਕੇ ਨਾਲ ਬਣੀਆਂ ਹੋਣ ਤਾਂ ਕਿ ਲੁਧਿਆਣਾ ਦੇ ਵਸਨੀਕਾਂ ਨੂੰ ਕਿਤੇ ਵੀ ਦਿੱਕਤ ਨਾ ਆਵੇ। ਸੋ ਖਾਸ ਉਸ ਮੌਕੇ ਨੂੰ ਲੈ ਕੇ ਵੀ ਪੂਰੀ ਕੋਸ਼ਿਸ਼ ਤੇ ਆ ਕਿ ਵੀ ਸਾਰੀਆਂ ਸੜਕਾਂ ਜਿਹੜੀਆਂ ਅੱਛੀ ਤਰੀਕੇ ਨਾਲ ਬਣ ਜਾਣ। ਹਾਂ, ਕਿਤੇ ਕਮੀ ਰਹਿ ਵੀ ਗਈ ਹੈ ਤਾਂ ਮੈਂ ਜ਼ਰੂਰ ਕਹਾਂਗੀ ਵੀ ਜ਼ਰੂਰ ਸਾਡੇ ਤੱਕ ਇਹ ਪਹੁੰਚਦੀ ਕਰੋ ਤਾਂ ਕਿ ਕੋਈ ਅਜਿਹਾ ਜਿਹੜਾ ਅਣਦੇਖਿਆ ਜਾਂ ਅਣਛੂਹਿਆ ਰਹਿ ਜਾਵੇ ਉਹ ਵੀ ਕਵਰ ਅਪ ਹੋ ਜਾਵੇ।
ਇੱਕ ਮੰਡੀ ਵਿੱਚ ਪਟਾਕੇ ਲੱਗੇ ਆ, ਰਾਤੀ ਅਸੀਂ ਉੱਥੇ ਕਵਰੇਜ ਕਰਕੇ ਆਏ ਸੀ, ਕਹਿੰਦੇ ਨਜਾਇਜ਼ ਵਸੂਲੀ ਬੜੀ ਕੀਤੀ ਜਾ ਰਹੀ ਹੈ ਠੇਕੇਦਾਰਾਂ ਵੱਲੋਂ।
ਜੀ, ਦੇਖੋ, ਇਸ ਦੇ ਬਾਰੇ ਜਿਹੜੇ ਡਿਪਾਰਟਮੈਂਟ ਨਾਲ ਕੰਸਰਨਡ ਹੈਗੇ ਆ, ਜ਼ਰੂਰ ਉਹਨਾਂ ਨਾਲ ਵੀ ਗੱਲ ਹੋਏਗੀ। ਔਰ ਅੱਜ ਫਿਲਹਾਲ ਅਸੀਂ ਹੌਟ ਮਿਕਸ ਪਲਾਂਟ ਤੇ ਪਹੁੰਚ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਸੜਕਾਂ ਦਾ ਜਿਹੜਾ ਕੰਮ ਆ ਪ੍ਰਾਇੋਰਟੀ ਤੇ ਹੋ ਜਾਵੇ, ਕਿਉਂਕਿ ਬੜੀ ਕੰਪਲੇਂਟ ਆਉਂਦੀ ਹੈ ਔਰ ਬੜੀ ਦਿੱਕਤਾਂ ਵੀ ਆਉਂਦੀ ਹੈ, ਤਾਂ ਕਿ ਉਹਨਾਂ ਨੂੰ ਹੱਲ ਕੀਤਾ ਜਾ ਸਕੇ। ਧੰਨਵਾਦ ਜੀ।
ਜੀ ਸਰ।
ਤੇ ਅੱਜ ਮੇਅਰ ਸਾਹਿਬ ਤੇ ਅਸੀਂ ਜਦ ਮੇਅਰ ਹਾਊਸ ਇਕੱਠੇ ਸੀਗੇ ਤੇ ਪ੍ਰੋਗਰਾਮ ਬਣਿਆ ਵੀ ਜਾ ਕੇ ਚੈਕਿੰਗ ਕਰੀਏ। ਪਲਾਂਟ ਹੁਣ ਚਾਲੂ ਹੋ ਗਿਆ, ਦੋ ਦਿਨ ਤੋਂ ਖਰਾਬ ਸੀਗਾ। ਪਲਾਂਟ ਦਾ ਕ- ਕਿਹੜਾ ਮਾਲ ਆ, ਤੁਸੀਂ ਪੁੱਛਿਆ ਵੀ ਮਾਲ ਕਿਸ ਕਿਸ ਤਰ੍ਹਾਂ ਦਾ, ਇਹਦੀ ਛੋਟੀ ਜਿਹੀ ਉਦਾਹਰਨ ਮੈਂ ਦੇ ਸਕਦਾ। ਮੇਰੇ ਵਾਰਡ 'ਚ ਰੱਥ ਯਾਤਰਾ ਸੀਗੀ ਬਹੁਤ ਸਾਲ ਪਹਿਲਾਂ। ਪਲਾਂਟ ਦੇ ਐਸਈ ਸਾਹਿਬ ਸਾਡੇ ਸੀਗੇ ਅਸ਼ੋਕ ਕੁਮਾਰ। ਮੈਂ ਉਹਨਾਂ ਕਿਹਾ ਜੀ ਵੀ ਰੱਥ ਯਾਤਰਾ ਵਾ ਵੀ ਪੈਚ ਵਰਕ ਕਰਾ ਦਿਓ। ਉਹਨਾਂ ਨੇ ਉਸ ਟਾਈਮ ਪਲਾਂਟ ਤੋਂ ਮਾਲ ਚੱਲਦਾ ਪਿਆ, ਉਦੋਂ ਸਾਡੇ ਕੋਲ ਮਸ਼ੀਨਰੀ ਸੀਗੀ, ਬੰਦੇ ਸੀਗੇ, ਉਹਨਾਂ ਨੇ ਸ਼ਾਹਪੁਰ ਰੋਡ ਮੇਰਾ ਬਣਾਤਾ ਜੀ। ਤੁਸੀਂ ਹੈਰਾਨ ਮੰਨੋਗੇ, ਤਿੰਨ ਸਾਲ ਦੀ ਬੁਨਿਆਦ ਹੁੰਦੀ ਹੈ ਲੋਕਲੀ ਸੜਕ ਦੀ, ਤੇ ਮੇਰਾ ਉਹ ਰੋਡ ਦਸ ਸਾਲ ਲਈ ਚੱਲਿਆ। ਤੁਸੀਂ ਹਿਸਾਬ ਲਾ ਲਓ ਪਲਾਂਟ ਦਾ ਕਿੰਨਾ ਪਿਓਰ ਮਾਲ ਹੁੰਦਾ। ਪੈਚ ਵਰਕ ਟਿਕਦਾ ਹੀ ਤਾਂ ਵਾ, ਨਹੀਂ ਤਾਂ ਤੁਹਾਨੂੰ ਪਤਾ ਕੋਈ ਵੀ ਟੋਆ ਹੋਵੇ ਪਕੜ ਨਹੀਂ ਹੁੰਦੀ। ਇਹ ਸਿਰਫ ਪਲਾਂਟ ਕਰਕੇ ਥੋੜ੍ਹੀ ਜਿਹੀ ਪਕੜ ਹੋ ਜਾਂਦੀ ਹੈ ਕਿ ਮਾਰ ਪਟਰੀ ਹੁੰਦੀ। ਨਵੀਂ ਸੜਕ 'ਚ ਵੀ ਜੇ ਕਿਤੇ ਬਣਨ ਲੱਗ ਜਾਣ ਨਾ ਆਪਣੇ ਪਲਾਂਟ ਤੋਂ, ਦਸ ਦਸ ਅੱਠ ਅੱਠ ਸਾਲ ਸੜਕ ਹਿੱਲੇ ਨਾ। ਪਰ ਇਸ ਤਰ੍ਹਾਂ ਦਾ ਸਿਸਟਮ ਹੈ ਨਹੀਂਗਾ ਵੀ ਅਸੀਂ ਪਲਾਂਟਾਂ ਤੋਂ ਹੀ ਸਾਰੀਆਂ ਸੜਕਾਂ ਬਣਾਈਏ, ਕਿਉਂਕਿ ਲੁਧਿਆਣਾ ਸ਼ਹਿਰ ਬਹੁਤ ਵੱਡਾ, ਇਸ ਕਰਕੇ ਅਸੀਂ ਪੈਚ ਵਰਕ ਦਾ ਹੀ ਇਹ ਤੋਂ ਕੰਮ ਲੈਂਦੇ ਹਾਂ।
ਦੀਵਾਲੀ ਨੂੰ ਲੈ ਕੇ ਬਹੁਤ ਜ਼ਿਆਦਾ ਰੇਹੜੀਆਂ ਲਗਾਏ ਸੜਕਾਂ ਉੱਤੇ ਰੋਡਾਂ ਦੇ ਉੱਤੇ ਰੇਹੜੀਆਂ ਬੜੀਆਂ ਲੱਗਦੀਆਂ, ਤੇ ਤੁਹਾਡੇ ਵੱਲੋਂ ਸ਼ੁਰੂਆਤ ਜਿਹੜੀ ਕੀਤੀ ਗਈ ਹੈ ਪਹਿਲਾਂ, ਤੇ ਕਿਵੇਂ ਦੇਖਦੇ ਹੋ ਤੇ ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਪਬਲਿਕ ਤਾਂ ਹੈਗੀ ਬਹੁਤ ਖੁਸ਼ ਵੀ ਬਹੁਤ ਵਧੀਆ ਕੰਮ ਹੋ ਰਿਹਾ। ਦੁਕਾਨਦਾਰ ਕੁਝ ਬੰਦੇ ਹੁੰਦੇ ਆ ਵਿੱਚ ਵੀ ਸਾਡਾ ਦੀਵਾਲੀ ਦਾ ਤਿਉਹਾਰ ਆ, ਲਾ ਲੈਣ ਦਿਓ। ਅਸੀਂ ਕਹਿੰਦੇ ਲਾਓ, ਤਿੰਨ ਚਾਰ ਫੁੱਟ ਤਿੰਨ ਚਾਰ ਫੁੱਟ ਤੋਂ ਵੱਧ ਨਾ ਲਾਓ ਤਾਂ ਕਿ ਟ੍ਰੈਫਿਕ ਜਾਮ ਨਾ ਹੋਵੇ, ਪਬਲਿਕ ਪਰੇਸ਼ਾਨ ਨਾ ਹੋਵੇ।
ਤੁਸੀਂ ਲਿਮਟ ਲਈ ਕਹਿ ਰਹੇ ਆ ਨਾ ਵੀ ਹਾਂ।
ਟ੍ਰੈਫਿਕ ਦੀ ਗੱਲ ਕਰੀਏ, ਜਿਹੜਾ ਕਿ ਟ੍ਰੈਫਿਕ ਕਰਦੇ ਨੇ, ਵੱਧ ਕਰਦੇ ਨੇ, ਉਹ ਸਾਰਾ ਸਾਲ ਹੀ ਰਹਿੰਦਾ ਆ, ਪਰ ਇਹ ਤਿਉਹਾਰਾਂ ਦੇ ਨੇੜੇ ਆ ਕੇ ਕਿਉਂ ਹੁੰਦਾ?
ਨਹੀਂ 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 ਦੀਵਾਲੀ ਦਾ ਖਾਸ ਮਹੱਤਵ ਆ। ਸਾਲ ਤੋਂ ਸਭ ਤੋਂ ਜ਼ਿਆਦਾ ਰਸ਼ ਦੀਵਾਲੀ ਨੂੰ ਹੁੰਦੀ ਹੈ। ਖਰੀਦ ਜੋ ਵੀ ਸਾਰਾ ਸਾਲ ਕੋਈ ਖਰੀਦੇ ਨਾ ਖਰੀਦੇ, ਦੀਵਾਲੀ ਨੂੰ ਸ਼ੋਪਿੰਗ ਹੁੰਦੀ ਹੁੰਦੀ ਆ। ਇਹ ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਦੀਵਾਲੀ ਦਾ ਮਹੱਤਵ ਆ। ਇਸ ਕਰਕੇ ਸਾਰੇ ਸਾਲ ਦੇ ਜੋੜੇ ਪੈਸੇ ਦੀਵਾਲੀ ਨੂੰ ਖਰਚਦੇ ਆ ਲੋਕ।
ਦੀਵਾਲੀ ਲਈ ਉਪਰਾਲਾ ਕੀ ਕਹਿਣਾ ਚਾਹੁੰਦੇ ਹੋ ਮਾਨ ਸਰਕਾਰ ਵੱਲੋਂ ਤੇ
ਦੀਵਾਲੀ ਦੇ ਬਹੁਤ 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 ਪਬਲਿਕ ਬਹੁਤ ਬਹੁਤ ਪਬਲਿਕ ਨੂੰ ਮੁਬਾਰਕਬਾਦ ਆਮ ਆਦਮੀ ਪਾਰਟੀ ਵੱਲੋਂ, ਮਾਨ ਸਰਕਾਰ ਵੱਲੋਂ ਤੇ ਕਾਰਪੋਰੇਸ਼ਨ ਵੱਲੋਂ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕ।